ਗੁਰਮੁਖ ਪਿਆਰਿਓ, ਹਾਜ਼ਰੀਆਂ ਲਵਾਓ, ਸਮਾਂ ਹੋ ਗਿਆ ਆਪਣਾ ਜੀ। ਲਾਹਾ ਲਈਏ ਆਪਾਂ ਸਾਰੇ ਗੁਰਮੁਖੋ, ਸਾਰੇ ਕਿਰਪਾ ਕਰੋ ਗੁਰਮੁਖੋ, ਹਾਜ਼ਰੀਆਂ ਲਾਉਂਦੇ ਚੱਲੋ ਪਿਆਰ ਵਾਲਿਓ ਗੁਰਮੁਖ ਜਨੋ, ਹਾਜ਼ਰੀਆਂ ਭਰਦੇ ਚੱਲੋ ਪਿਆਰਿਓ, ਹਾਜ਼ਰੀਆਂ ਭਰੋ, ਲਾਹਾ ਲਓ ਗੁਰਮੁਖੋ। ਸਮਾਂ ਆਪਣਾ ਹੋ ਗਿਆ ਹੈ, ਲਾਹਾ ਲਓ ਜੀ ਸਾਰੇ ਆਪਾਂ ਗੁਰਮੁਖ ਜਨ, ਸਾਰੇ ਗੁਰਮੁਖੋ ਲਾਹਾ ਲੈਂਦੇ ਚੱਲੋ। ਸਭ ਤੋਂ ਪਹਿਲਾਂ ਹਾਜ਼ਰੀ ਲਵਾਈ ਹੈ ਅਰਸ਼ ਮੌਲੀਆ ਜਾਦਵ ਜੀ ਨੇ, ਅੰਮ੍ਰਿਤਪਾਲ ਸਿੰਘ ਜੀ ਨੇ। ਭਰਦੇ ਚੱਲੋ ਪਿਆਰਿਓ ਹਾਜ਼ਰੀਆਂ ਗੁਰਮੁਖੋ, ਹਾਜ਼ਰੀਆਂ ਭਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖਣਾ ਕਰੋ। ਮਨਦੀਪ ਸਿੰਘ ਜੀ ਮਾਨ ਹਾਜ਼ਰੀਆਂ ਭਰ ਰਹੇ ਹਨ। ਗੁਰਤੇਜ ਸਿੰਘ ਜੀ, ਗੁਰਜਿੰਦਰ ਸਿੰਘ ਜੀ, ਅੰਮ੍ਰਿਤਪਾਲ ਸਿੰਘ ਮਹਿਰਾ ਸਿੱਖ ਜੀ, ਭੁਪਿੰਦਰ ਸਰਾਂ। ਆਓ ਪਿਆਰਿਓ ਹਾਜ਼ਰੀਆਂ ਭਰਦੇ ਚੱਲੋ ਗੁਰਮੁਖੋ, ਲਓ ਲਾਹਾ ਭਾਗਾਂ ਵਾਲਿਓ, ਝੋਲੀਆਂ ਭਰ ਲਓ। ਹਰਦੀਪ ਸਿੰਘ ਸਿੱਧੂ ਹਾਜ਼ਰੀਆਂ ਲਵਾ ਰਹੇ ਹਨ। ਹਾਂਜੀ ਪਿਆਰਿਓ, ਭਰੋ ਝੋਲੀਆਂ, ਸਾਰੇ ਹਾਜ਼ਰੀਆਂ ਭਰਦੇ ਚੱਲੋ ਗੁਰਮੁਖ ਜਨੋ। ਹਾਂਜੀ, ਭੁੱਲਰ ਬੁਟੀਕ ਹਾਜ਼ਰ ਹੋਏ ਹਨ। ਗੁਰਮੀਤ ਸਿੰਘ ਜੀ ਮਾਨ, ਸੁਖਪਾਲ ਸਿੰਘ, ਸੁਖਪ੍ਰੀਤ ਸਿੰਘ ਜੀ, ਜਸਵੰਤ ਸਿੰਘ ਜੀ, ਭੈਣ ਜੀ ਵੀਰਪਾਲ ਕੌਰ ਜੀ, ਕੁਲਦੀਪ ਸਿੰਘ ਜੀ ਮਿਠੜੀ ਤੇ ਗੁਰਤੇਜ ਸਿੰਘ ਜੀ ਹਾਜ਼ਰੀਆਂ ਲਵਾ ਰਹੇ ਆ ਜੀ ਸਾਰੇ ਗੁਰਮੁਖ ਜਨ। ਹਾਂਜੀ, ਹਾਜ਼ਰੀਆਂ ਭਰਦੇ ਚੱਲੋ ਪਿਆਰਿਓ। ਨਵਜੋਤ ਸਿੰਘ ਜੀ ਹਾਜ਼ਰੀਆਂ ਭਰ ਰਹੇ ਹਨ। ਬਾਰਾਂ ਸਰੀਰ ਹੁਣ ਤੱਕ ਹਾਜ਼ਰ ਹੋਏ ਹੈ। ਸਾਰੇ ਹਾਜ਼ਰੀਆਂ ਭਰਦੇ ਚੱਲੋ ਪਿਆਰਿਓ ਗੁਰਮੁਖ ਜਨੋ, ਲੈ ਲਓ ਲਾਹਾ ਭਾਗਾਂ ਵਾਲਿਓ। ਨਿੱਕਾ ਸਿੰਘ ਜੀ, ਗੁਰਸੇਵਕ ਸਿੰਘ, ਗੁਰਸੇਵਕ ਸਿੰਘ ਜੀ ਹਾਜ਼ਰੀਆਂ ਲਵਾ ਰਹੇ ਹੈ। ਤੇ ਇਸ ਤੋਂ ਇਲਾਵਾ ਗੁਰਤੇਜ ਸਿੰਘ ਜੀ ਹਾਜ਼ਰੀਆਂ ਭਰ ਰਹੇ ਹਨ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ, ਸਭ ਦਾ ਭਲਾ ਕਰਨ ਵਾਲੇ ਮਹਾਰਾਜ, ਸਭ ਦਾ ਭਲਾ ਕਰੋ। ਸ੍ਰੀ ਗੁਰੂ ਤੇਗ ਬਹਾਦਰ ਯੂਥ ਕਲੱਬ, ਗੁਰਮਨ ਸਿੱਧੂ ਤੇ ਪ੍ਰਿਤਪਾਲ ਸਿੰਘ ਤੇ ਹੋਰ ਵੀ ਗੁਰਮੁਖ ਪਿਆਰੇ ਹਾਜ਼ਰੀਆਂ ਲਵਾ ਰਹੇ ਆ। ਸਾਰੇ ਭਾਈ ਹਾਜ਼ਰ ਹੁੰਦੇ ਚੱਲੋ ਜੀ ਪਿਆਰ ਵਾਲੇ ਗੁਰਮੁਖੋ। ਵੀਹ ਸਰੀਰਾਂ ਦੀ ਹਾਜ਼ਰੀ ਹੁਣ ਤੱਕ ਲੱਗ ਚੁੱਕੀ ਹੈ ਤੇ ਲਗਾਤਾਰ ਆਪ ਜੀ ਨੇ ਜੁੜੇ ਰਹਿਣਾ ਹੈ ਭਾਈ, ਪੂਰਾ ਪ੍ਰੋਗਰਾਮ ਵੇਖਣਾ ਹੈ। ਵਾਹਿਗੁਰੂ ਵਾਹਿਗੁਰੂ। ਸਮਾਂ ਸਫਲ ਹੁੰਦਾ ਹੈ, ਬੜਾ ਕੀਮਤੀ ਸਮਾਂ ਹੁੰਦਾ ਜਦੋਂ ਮਨੁੱਖ ਵਿਚਾਰਾਂ ਹੋਣ।
ਅਰਸ਼ੀ ਅਰਸ਼ੀ ਜੀ ਤੇ ਬਲਜਿੰਦਰ ਸਿੰਘ ਮਹਿਰਾ ਸਿੱਖ ਹਾਜ਼ਰੀਆਂ ਭਰ ਰਹੇ ਆ। ਲਿਖੋ ਭਾਈ ਨਾਲ ਕਮੈਂਟ ਬਾਕਸ ਵਿੱਚ ਵਾਹਿਗੁਰੂ ਵਾਹਿਗੁਰੂ ਲਿਖਦੇ ਚੱਲੋ। ਹਾਂਜੀ ਗੁਰਮੁਖੋ, ਹਾਜ਼ਰੀਆਂ ਭਰਦੇ ਚੱਲੋ ਜੀ। ਕਰਨ ਬਰਾੜ ਜੀ ਹਾਜ਼ਰੀਆਂ ਭਰ ਰਹੇ ਹਨ। ਸਾਰੇ ਪਿਆਰਿਓ ਹਾਜ਼ਰੀਆਂ ਭਰਦੇ ਚੱਲੋ ਜੀ ਗੁਰਮੁਖ ਜਨੋ। ਹਰੀਪਾਲ ਸਿੰਘ ਜੀ ਮਾਨ ਹਾਜ਼ਰ ਹੋਏ ਹਨ। ਸਾਰਿਆਂ ਦਾ ਧੰਨਵਾਦ। ਹਾਜ਼ਰੀਆਂ ਭਰਦੇ ਚੱਲੋ ਪਿਆਰਿਓ ਗੁਰਮੁਖੋ, ਭਰਦੇ ਚੱਲੋ ਜੀ ਹਾਜ਼ਰੀਆਂ। ਸਾਰੇ ਪਿਆਰਿਓ ਹਾਜ਼ਰੀਆਂ ਲਵਾਓ ਗੁਰਮੁਖੋ ਤੇ ਨਾਲ ਕਮੈਂਟ ਬਾਕਸ ਵਿੱਚ ਵਾਹਿਗੁਰੂ ਵਾਹਿਗੁਰੂ ਲਿਖਦੇ ਚੱਲੋ ਤੇ ਨਾਲ ਲਾਈਕ ਦਾ ਜਿਹੜਾ ਬਟਨ ਨੂੰ ਪ੍ਰੈਸ ਕਰ ਦਿਆ ਕਰੋ। ਇਕਬਾਲ ਸਿੰਘ ਜੀ, ਇਕਬਾਲ ਸਿੰਘ ਜੀ ਗਿੱਲ ਇਹ ਵੀ ਹਾਜ਼ਰ ਹੋਏ ਹਨ ਤੇ ਇਸ ਤੋਂ ਇਲਾਵਾ ਹੋਰ ਵੀ ਗੁਰਮੁਖ ਪਿਆਰੇ ਹਾਜ਼ਰੀਆਂ ਲਵਾ ਰਹੇ ਆ। ਆਓ ਪਿਆਰੇ ਸਾਧ ਸੰਗਤ ਸਾਰੇ ਹਾਜ਼ਰ ਹੁੰਦੇ ਚੱਲੋ ਤੇ ਆਓ ਆਪ ਜੀ ਹਾਜ਼ਰੀਆਂ ਭਰਦੇ ਚੱਲੋ ਤੇ ਆਪਾਂ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਲਈਏ। ਹਾਂਜੀ ਪਿਆਰਿਓ, ਆਓ ਆਪਾਂ ਗੁਰਸ਼ਬਦ ਦੀ ਵਿਚਾਰ ਕਰੀਏ। ਸਾਰੇ ਰਸਨਾ ਕਰ ਲਓ ਪਵਿੱਤਰ। ਚਰਨਦਾਸ ਜੀ ਹਾਜ਼ਰ ਹੋਏ ਆ, ਕਰ ਲਓ ਸਾਰੇ ਰਸਨਾ ਪਵਿੱਤਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ ਗੁਰਮੁਖੋ, ਅੱਜ ਦਾ ਜਿਹੜਾ ਸ਼ਬਦ ਹੈ ਟੋਡੀ ਰਾਗ ਵਿੱਚੋਂ ਹੈ ਤੇ ਟੋਡੀ ਰਾਗ ਵਿੱਚ ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰ ਰਹੇ ਹਨ, ਉਹ ਆਪਾਂ ਸਰਵਣ ਕਰਦੇ ਹਾਂ। ਟੋਡੀ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ। ਟੋਡੀ ਰਾਗ ਹੈ, ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਇਹ ਪਾਵਨ ਸ਼ਬਦ ਹੈ। ਘਰ ਦੂਜਾ ਚੌਪਦੇ, ਚਾਰ ਬੰਦਾਂ ਵਾਲੀ ਇਹ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਧਾਇਓ ਰੇ ਮਨ ਦਹ ਦਿਸ ਧਾਇਓ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਬੰਦੇ ਦਾ ਜਿਹੜਾ ਮਨ ਹੈ ਨਾ, ਇਹ ਦਸੇ ਪਾਸੇ ਭਟਕਦਾ, ਦਸੇ ਪਾਸੇ ਦੌੜਦਾ ਦੌੜਦਾ ਰਹਿੰਦਾ ਹੈ। ਮਾਇਆ ਮਗਨ ਸਵਾਦ ਲੋਭ ਮੋਹਿਓ, ਤਿਨ ਪ੍ਰਭ ਆਪ ਭੁਲਾਇਓ।
ਮਾਇਆ ਦੇ ਰਸਾਂ ਦੇ ਵਿੱਚ, ਮਾਇਆ ਦੇ ਸਵਾਦਾਂ ਵਿੱਚ ਮਸਤ ਰਹਿੰਦਾ ਹੈ, ਲੋਭ ਵਿੱਚ ਮੋਹਿਆ ਰਹਿੰਦਾ ਹੈ। ਪਰ ਜੀਵ ਵੀ ਕੀ ਵੱਸ ਹੈ, ਪਰ ਜੀਵ ਦੇ ਕੀ ਵੱਸ ਹੈ? ਉਸ ਪ੍ਰਭੂ ਨੇ ਆਪ ਹੀ ਇਸ ਨੂੰ ਕਰਾਹੇ ਪਾਇਆ ਹੋਇਆ। ਉਹ ਪਰਮਾਤਮਾ ਆਪ ਹੀ ਕਲਾ ਰਚ ਰਿਹਾ ਹੈ, ਕਲਾ ਆਪ ਹੀ ਉਹ ਰਚਣ ਵਾਲਾ ਹੈ। ਇਨਸਾਨ ਮਾਲ ਮਿਲਖ ਅੰਦਰ ਮਤਵਾਲਾ ਹੈ ਤੇ ਲਾਲਚ ਦੇ ਸਵਾਦ ਨੇ ਉਸ ਨੂੰ ਜਿਹੜਾ ਮੋਹਿਆ ਹੋਇਆ ਹੈ। ਉਹ ਸਾਈਂ ਦੇ ਖੁਦ ਨੂੰ, ਉਹ ਸਾਈਂ ਨੇ ਖੁਦ ਉਸ ਨੂੰ ਜਿਹੜਾ ਭਟਕਾਉਣਾ ਕੀਤਾ ਹੈ, ਕਿਉਂਕਿ ਬਿਰਤੀ ਜਦੋਂ ਭਟਕਣਾ ਵਾਲੀ ਬਣ ਜਾਂਦੀ ਹੈ ਇਨਸਾਨ ਦੀ ਤੇ ਉਹ ਕਰਾਹੇ ਪੈ ਗਿਆ ਹੈ। ਹੋ ਰਿਹਾ ਉਹਦੇ ਮਾਲਕ ਦੇ ਅਧੀਨ ਸਾਰਾ ਕੁਛ। ਹਰ ਕਥਾ ਹਰ ਜਸ ਸਾਧ ਸੰਗਤ ਸਿਉ ਇੱਕ ਮੋਹਤ ਨਾਹਿ ਮਨ ਲਾਇਓ। ਸਾਹਿਬ ਕਹਿੰਦੇ ਇੰਨਾ ਕਰਾਹੇ ਪਿਆ ਹੋਇਆ ਹੈ ਮਾਲਕ ਦੇ ਰੰਗ ਨੇ, ਕਿਉਂਕਿ ਸਾਰੇ ਪਰਮਾਤਮਾ ਦੇ ਸਾਜੇ ਹੋਏ ਆ। ਹੁਣ ਕਰਮਾਂ ਦੇ ਕਰਕੇ ਇਹ ਭਰਮ ਗਿਆ ਹੈ ਤੇ ਉਹਦੀ ਮਾਇਆ ਦੇ ਵਿੱਚ ਰਚਿਆ ਗਿਆ, ਕਿਉਂਕਿ ਸਾਰੀਆਂ ਦਾਤਾਂ ਮਾਲਕ ਦੀਆਂ ਨੇ, ਸਾਰੀਆਂ ਜਿਹੜੀਆਂ ਦਾਤਾਂ ਨੇ ਉਸ ਮਾਲਕ ਦੀਆਂ ਬਣਾਈਆਂ ਹੋਈਆਂ ਨੇ। ਹੁਣ ਜਿਹੜਾ ਮਨੁੱਖ ਹੈ ਖਚਿਤ ਇੱਕ ਪਾਸੇ ਹੋ ਗਿਆ ਹੈ ਤੇ ਮਹਾਰਾਜ ਕਹਿੰਦੇ ਕਰਾਹੇ ਜਿਹੜਾ ਪੈ ਗਿਆ ਹੈ। ਤੇ ਸਤਿਗੁਰੂ ਕਿਰਪਾ ਕਰਦੇ ਨੇ ਕਿ ਭਾਈ ਹਰ ਕਥਾ ਹਰ ਜਸ ਸਾਧ ਸੰਗਤ ਸਿਉ ਇੱਕ ਮੋਹਤ ਨਾਹਿ ਮਨ ਲਾਇਓ। ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸਾਧ ਸੰਗਤ ਨਾਲ ਇੱਕ ਪਲ ਵਾਸਤੇ ਵੀ ਆਪਣਾ ਜਿਹੜਾ ਮਨ ਨਹੀਂ ਜੋੜਦਾ, ਟਾਈਮ ਨਹੀਂ ਕੱਢਦਾ ਹੈ ਸੰਗਤ ਕਰਨ ਵਾਸਤੇ। ਇਸ ਪਾਸੇ ਨੂੰ ਧਿਆਨ ਹੀ ਨਹੀਂ ਦਿੰਦਾ ਇਨਸਾਨ, ਬਸ ਕੰਮ ਹੀ ਕਰਨੇ ਆ ਬਸ ਸਾਰੀ ਦਿਹਾੜੀ ਵੀ ਆਪਾਂ ਮਾਇਕੀ ਇਕੱਠੀ ਕਰਨੀ ਹੈ, ਪਦਾਰਥ ਹੀ ਇਕੱਠੇ ਕਰਨ 'ਤੇ ਤੁਲੇ ਹੋਏ ਆ। ਮਹਾਰਾਜ ਜੀ ਕਹਿੰਦੇ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਿਹਾ ਹੈ। ਬਿਗਸਿਓ ਪੇਖ ਰੰਗ ਕੁਸੁੰਭ ਕੋ ਪਰਗ੍ਰਹਿ ਜੋਹਨ ਜਾਇਓ। ਕੁਸੁੰਭ ਦੇ ਫੁੱਲ ਦੇ ਰੰਗ ਵੇਖ ਕੇ ਖੁਸ਼ ਹੁੰਦਾ ਹੈ, ਪਰਾਏ ਘਰ ਤੱਕ ਘਰ ਤੱਕਣ ਨੂੰ ਖੁਸ਼ ਰਹਿੰਦਾ। ਸਭ ਕਹਿੰਦੇ ਨੇ ਬਿਗਸਿਓ ਤੋਂ ਭਾਵ ਖੁਸ਼ ਹੋਣਾ, ਪੇਖ ਹੁੰਦਾ ਵੇਖਣਾ, ਪਰ ਗ੍ਰਹਿ ਪਰਾਏ ਘਰ ਤੱਕਣ ਵਾ, ਜੋਹਨ ਹੁੰਦਾ ਤੱਕਣਾ, ਕਿ ਜਿਵੇਂ ਕੁਸੁੰਭ ਦੇ ਫਲ ਵੇਖ ਕੇ ਨਾ ਬੰਦਾ ਖੁਸ਼ ਹੁੰਦਾ ਹੈ। ਜਿਹੜਾ ਗੁਰਮੁਖੋ ਵਕਤ ਤੌਰ 'ਤੇ ਕੁਸੁੰਭ ਦਾ ਰੰਗ ਜਿਹੜਾ ਬੜਾ ਕੱਚਾ ਹੁੰਦਾ ਹੈ, ਪਰ ਇਨਸਾਨ ਇਹ ਭੋਗਾਂ ਦੇ ਵਿੱਚ ਇਸ ਤਰ੍ਹਾਂ ਮਹਾਰਾਜ ਕਹਿੰਦੇ ਗਲਤਾਨ ਹੋ ਗਿਆ ਵੀ ਉਹਦੇ ਵਿੱਚ ਖੁਸ਼ੀ ਮਹਿਸੂਸ ਕਰਦਾ ਹੈ ਕੁਝ ਸਮੇਂ ਵਾਸਤੇ, ਫਿਰ ਝੋਰਾ ਲੱਗ ਜਾਂਦਾ। ਇਸ ਕਰਕੇ ਇਸ ਤੋਂ ਬਚਣ ਦੀ ਬੜੀ ਲੋੜ ਹੈ ਜੀ। ਚਰਨ ਕਮਲ ਸਿਉ ਭਾਉ ਨਾ ਕੀਨੋ ਨੈ ਸਤਪੁਰਖ ਮਨਾਇਓ। ਹੇ ਮਨ, ਤੂੰ ਪਰਮਾਤਮਾ ਨੂੰ ਪਿਆਰ ਨਹੀਂ ਕਰਦਾ, ਤੂੰ ਇੱਧਰ ਆ ਨਹੀਂ ਰਿਹਾ। ਤੂੰ ਗੁਰੂ ਨੂੰ ਪ੍ਰਸੰਨ ਨਹੀਂ ਕੀਤਾ, ਗੁਰੂ ਸਾਹਿਬ ਦਾ ਬਚਨ ਨਹੀਂ ਕਮਾਇਆ। ਗੁਰੂ ਨੇ ਪ੍ਰਸੰਨਤਾ ਕਰਨੀ ਹੈ ਗੁਰੂ ਕੇ ਬਚਨ ਕਮਾਉਣ ਤੇ, ਉਹ ਤੂੰ ਭਾਈ ਕੀਤਾ ਨਹੀਂ, ਗੁਰੂ ਤੇ ਭਰੋਸਾ ਨਹੀਂ ਕੀਤਾ, ਗੁਰੂ ਸਾਹਿਬ ਦਾ ਬਚਨ ਨਹੀਂ ਕਮਾਉਣਾ ਕੀਤਾ ਹੈ। ਧਾਵਤ ਕੋ ਧਾਵੈ ਬਹੁ ਭਾਂਤੀ, ਜਿਉ ਤੇਲੀ ਬਲਦ ਭਰਮਾਇਓ। ਨਾਸ਼ਵੰਤ ਪਦਾਰਥਾਂ ਦੀ ਖਾਤਰ ਨੂੰ ਦੌੜਦਾ ਫਿਰਦਾ ਹੈ, ਇਹ ਤੇਰੀ ਭਟਕਣਾ ਕਦੇ ਮੁੱਕਦੀ ਨਹੀਂ। ਜਿਵੇਂ ਤੇਲੀ ਦਾ ਬਲਦ ਕੋਹਲੂ ਅੱਗੇ ਜੁੱਪ ਕੇ ਤੁਰਦਾ ਰਹਿੰਦਾ ਹੈ, ਉਸ ਕੋਹਲੂ ਦੇ ਦੁਆਲੇ ਹੀ ਉਸ ਦਾ ਪੈਂਡਾ ਮੁੱਕਦਾ ਨਹੀਂ, ਘੁੰਮੀ ਜਾਂਦਾ ਘੁੰਮੀ ਜਾਂਦਾ, ਮੁੜ ਮੁੜ ਉਸੇ ਦੇ ਦੁਆਲੇ ਤੁਰਿਆ ਫਿਰਦਾ ਹੈ। ਇਸੇ ਤਰ੍ਹਾਂ ਸਾਹਿਬ ਕਹਿੰਦੇ ਪਦਾਰਥਾਂ ਦੇ ਖਾਤਰ ਤੂੰ ਦੌੜਦਾ ਹੈ, ਇਹ ਤੇਰੀ ਭਟਕਣਾ ਮੁੱਕਣ ਵਾਲੀ ਨਹੀਂ ਭਾਈ, ਤੇਰਾ ਹਾਲ ਤੇਲੀ ਦੇ ਬਲਦ ਵਰਗਾ ਹੈ ਜੀ। ਨਾਮਦਾਨ ਇਸਨਾਨ ਨਾ ਕੀਓ, ਇਕ ਨਿਮਖ ਨਾ ਕੀਰਤ ਗਾਇਓ। ਮਨ ਮੇਰਿਆ, ਮਾਇਆ ਦੇ ਸਵਾਦ ਵਿੱਚ ਮਸਤ ਮਨੁੱਖ ਪ੍ਰਭੂ ਦਾ ਨਾਮ ਨਹੀਂ ਤੂੰ ਜਪਦਾ, ਤੂੰ ਸੇਵਾ ਨਹੀਂ ਕਰਦਾ, ਜੀਵਨ ਨੂੰ ਪਵਿੱਤਰ ਨਹੀਂ ਬਣਾਉਂਦਾ ਹੈ। ਇੱਕ ਪਲ ਭਰ ਵੀ ਤੂੰ ਪਰਮਾਤਮਾ ਦਾ ਸਿਮਰਨ ਕਰਦਾ ਨਹੀਂ। ਨਾਨਾ ਝੂਠ ਲਾਏ ਮਨ ਤੋਖਿਓ, ਨਹਿ ਬੂਝਿਓ ਅਪਨਾਇਓ। ਕਈ ਕਿਸਮ ਦੇ ਨਾਸਵੰਤ ਜਗਤ ਵਿੱਚ ਆਪਣੇ ਮਨ ਨੂੰ ਜੋੜ ਕੇ, ਨਾਸਵੰਤ ਜਗਤ ਵਿੱਚ ਆਪਣੇ ਮਨ ਨੂੰ ਜੋੜ ਕੇ ਸੰਤੁਸ਼ਟ ਰਹਿਣਾ, ਆਪਣੇ ਅਸਲ ਪਦਾਰਥ ਨੂੰ ਨਹੀਂ ਪਛਾਣਦਾ। ਤੂੰ ਨਾਸਵੰਤ ਜਿਹੜੇ ਨਾਸਵੰਤ ਜਗਤ ਦੇ ਪਦਾਰਥ ਨੇ, ਕਿਸਮ ਹੈ, ਤੂੰ ਮਨ ਨੂੰ ਉੱਧਰ ਜੋੜੀ ਰੱਖਿਆ, ਪਰ ਪਿਆਰਿਆ ਇਹਦੇ ਨਾਲ ਤੇਰੀ ਤ੍ਰਿਪਤੀ ਨਹੀਂ ਹੋਣੀ। ਪਰਉਪਕਾਰ ਨਾ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਮਨ ਮਾਇਆ ਮਗਨ ਮਨੁੱਖ ਕਦੇ ਹੋਰਨਾਂ ਦੀ ਸੇਵਾ ਭਲਾਈ ਨਹੀਂ ਕਰਦਾ, ਕਦੇ ਭਲਾਈ ਵਾਲੇ ਖਿਆਲ ਤੇਰੇ ਅੰਦਰ ਆਏ ਨਹੀਂ। ਗੁਰੂ ਦੀ ਸ਼ਰਨ ਪੈ ਕੇ ਤੂੰ ਪ੍ਰਭੂ ਦਾ ਨਾਮ ਨਹੀਂ ਸਿਮਰਦਾ ਹੈ। ਪੰਚ ਦੂਤ ਰਜ ਪੰਚ ਦੂਤ ਰਚ ਸੰਗਤ ਗੋਸ਼ਟ, ਮਤਵਾਰੋ ਮਦ ਮਾਇਓ। ਕਾਮਾਦਿਕ ਪੰਜਾਂ ਵੈਰੀਆਂ ਨਾਲ ਸਾਥੀ ਬਣਾਈ ਫਿਰਦਾ, ਪੰਜਾਂ ਵੈਰੀਆਂ ਨੂੰ ਤੂੰ ਆਪਣਾ ਸਾਥੀ ਬਣਾਈ ਫਿਰਦਾ, ਮੇਲ ਮਿਲਾਪ ਰੱਖਦਾ, ਤੂੰ ਮਾਇਆ ਦੇ ਵਿੱਚ ਬੜਾ ਮਸਤ ਰਹਿਣਾ ਹੈ। ਕਰੋ ਬੇਨਤੀ ਸਾਧ ਸੰਗਤ ਹਰ, ਭਗਤ ਵਛਲ ਸੁਣ ਆਇਓ। ਤੂੰ ਭਾਈ ਸਾਧ ਸੰਗਤ ਵਿੱਚ ਆ ਕੇ ਗੁਰੂ ਕੋਲੇ ਬੇਨਤੀ ਕਰ, ਮੇਰੇ ਪਰਮਾਤਮਾ ਵਾਹਿਗੁਰੂ, ਹੇ ਪਰਮਾਤਮਾ ਜੀ, ਆ ਗੁਰੂ ਕੇ ਸ਼ਰਨਾ ਤੇ ਬੇਨਤੀ ਕਰ ਮਹਾਰਾਜ ਕੋਲੇ, ਤੇ ਤੇਰੇ ਗੁਰੂ ਸਾਹਿਬ ਬੇਨਤੀ ਸੁਣਨਗੇ।
ਆ ਕੇ ਬੇਨਤੀ ਕਰ, ਤੂੰ ਭਗਤੀ ਨਾਲ ਪਿਆਰ ਕਰਨ ਵਾਲਾ ਬਣ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਸਤਿਗੁਰੂ ਕਹਿੰਦੇ ਮੈਂ ਤਾਂ ਭਾਈ ਮੈਂ ਦੌੜ ਕੇ ਪ੍ਰਭੂ ਦੇ ਸ਼ਰਨ ਵਿੱਚ ਆਇਆ ਹਾਂ ਤੇ ਬੇਨਤੀ ਕਰਦਾ ਹਾਂ, ਹੇ ਪ੍ਰਭੂ ਮੈਨੂੰ ਆਪਣੇ ਚਰਨਾਂ ਵਿੱਚ ਰੱਖ, ਕਿਉਂਕਿ ਤੇਰੇ ਚਰਨਾਂ 'ਚੋਂ ਸਾਨੂੰ ਇੱਜ਼ਤ ਮਿਲਣੀ ਹੈ, ਤੇਰੇ ਚਰਨਾਂ 'ਚੋਂ ਸਾਨੂੰ ਸੰਤੋਖ ਮਿਲਣਾ ਹੈ, ਤੇਰੇ ਚਰਨਾਂ 'ਚੋਂ ਸਾਨੂੰ ਭਲਾਈ ਦੇ ਜਿਹੜੇ ਗੁਣ ਹਨ ਉਹ ਨਸੀਬ ਹੋਣੇ ਹੈ। ਇਸ ਕਰਕੇ ਗੁਰਮੁਖ ਜਨੋ ਪਰਮਾਤਮਾ ਦੇ ਸ਼ਰਨ ਵਿੱਚ ਜੁੜਨਾ ਚਾਹੀਦਾ ਹੈ। ਇਹ ਕੀਮਤੀ ਸਮਾਂ ਚੌਵੀ ਹਜ਼ਾਰ ਸਵਾਸ ਸਾਨੂੰ ਜ਼ਰੂਰ ਗੁਰਮੁਖੋ ਸਫਲੇ ਬਣਾਉਣੇ ਚਾਹੀਦੇ ਹੈ। ਜਦੋਂ ਗੁਰਮੁਖੋ ਕੋਈ ਐਸਾ ਮੌਕਾ ਮਿਲੇ ਉਹਨੂੰ ਆਪਣੇ ਹੱਥੋਂ ਨਾ ਜਾਣ ਦਿਆ ਕਰੋ। ਚੰਗੀ ਜਦੋਂ ਗੱਲ ਮਿਲੇ ਉਹਨੂੰ ਗੁਰਮੁਖੋ ਉਹ ਗੱਲ ਨੂੰ ਸਾਂਭ ਲੈਣੀ ਚਾਹੀਦੀ ਹੈ। ਚੰਗੇ ਬਚਨ ਜਦੋਂ ਸਾਨੂੰ ਸੁਣਨ ਨੂੰ ਮਿਲਣ ਉਦੋਂ ਬਸ ਉਹ ਗੱਲ ਨੂੰ ਮੰਨ ਲਿਆ ਕਰੋ। ਭਲਾ ਬੜਾ ਹੁੰਦਾ, ਕਿਰਪਾ ਬੜੀ ਹੁੰਦੀ ਹੈ ਪਿਆਰਿਓ। ਆਓ ਸਾਧ ਸੰਗਤ ਜੀ, ਸ਼ਬਦ ਦੇ ਵਿਚਾਰ ਦੀ ਸਮਾਪਤੀ ਹੈ ਤੇ ਆਓ ਜਿਹੜੇ ਆਪਾਂ ਸਵਾਲ ਜਵਾਬ ਦਾ ਆਪਣਾ ਜਿਹੜਾ ਸਿਲਸਿਲਾ ਪ੍ਰੋਗਰਾਮ ਆਪਾਂ ਸ਼ੁਰੂ ਕਰੀਏ। ਵੀ ਦੋ ਪ੍ਰਸ਼ਨ ਜਿਹੜੇ ਕੱਲ੍ਹ ਆਪਾਂ ਪੁੱਛੇ ਸੀ ਉਹਨਾਂ ਦੇ ਅੱਜ ਉੱਤਰ ਆਪਾਂ ਸਰਵਣ ਕਰਾਂਗੇ ਤੇ ਦੋ ਪ੍ਰਸ਼ਨ ਆਪਾਂ ਹੋਰ ਅੱਜ ਨਵੇਂ ਜਿਹੜੇ ਆਪ ਨੂੰ ਦੱਸਾਂਗੇ, ਉਹ ਆਪ ਨੇ ਉੱਤਰ ਦੇਣੇ ਆ, ਨਹੀਂ ਤਾਂ ਕੱਲ੍ਹ ਨੂੰ ਆਪਾਂ ਉੱਤਰ ਦੇਵਾਂਗੇ। ਹਾਂਜੀ, ਉੱਤਰ ਪ੍ਰਸ਼ਨ ਨੰਬਰ ਸੀ ਤੇਰਾਂ। ਜਦੋਂ ਚੇਚਕ ਦੀ ਬਿਮਾਰੀ ਫੈਲੀ, ਗੁਰੂ ਅਰਜਨ ਦੇਵ ਜੀ ਲਾਹੌਰ ਗਏ ਤੇ ਨਾਲ ਬਾਲਕ ਹਰਗੋਬਿੰਦ ਨੂੰ ਲੈ ਕੇ ਗਏ। ਉਦੋਂ ਬਾਲਕ ਹਰਗੋਬਿੰਦ ਜੀ ਦੀ ਉਮਰ ਕਿੰਨੀ ਸੀ? ਉਦੋਂ ਉਮਰ ਸੀ ਉਹਨਾਂ ਦੀ ਡੇਢ ਸਾਲ ਦੀ। ਜਦੋਂ ਇਹ ਬਿਮਾਰੀ ਫੈਲ ਗਈ ਸੀ ਨਾ ਚੇਚਕ ਚੇਚਕ ਦੀ, ਤੇ ਉਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਛੇਵੇਂ ਪਾਤਸ਼ਾਹ ਦੀ ਆਰਜਾ ਉਦੋਂ ਸੀਗੀ ਡੇਢ ਸਾਲ ਦੀ। ਇਸ ਤੋਂ ਅਗਲਾ ਪ੍ਰਸ਼ਨ ਸੀ ਗੁਰੂ ਕਾ ਸਿੱਖ ਭਾਈ ਮੰਝ ਦੇ ਇਤਿਹਾਸ ਵਿੱਚੋਂ ਹੈ। ਭਾਈ ਮੰਝ ਦੇ ਇਤਿਹਾਸ ਵਿੱਚੋਂ ਇਹ ਸਵਾਲ ਹੈ। ਸਵਾਲ ਨੰਬਰ ਇੱਕ ਸੀ, ਪ੍ਰਸ਼ਨ ਨੰਬਰ ਇੱਕ ਸੀ, ਭਾਈ ਮੰਝ ਜੀ ਕਿੱਥੋਂ ਦੇ ਰਹਿਣ ਵਾਲੇ ਸਨ? ਇਹ ਭਾਈ ਉੱਤਰ ਇਹਦਾ ਹੈਗਾ ਪਿੰਡ ਕੰਗਮਾਈ, ਜ਼ਿਲ੍ਹਾ ਹੁਸ਼ਿਆਰਪੁਰ। ਪਿੰਡ ਕੰਗਮਾਈ ਤੇ ਜ਼ਿਲ੍ਹਾ ਪੈਂਦਾ ਹੁਸ਼ਿਆਰਪੁਰ, ਇੱਥੋਂ ਦੇ ਰਹਿਣ ਵਾਲੇ ਸੀ ਭਾਈ ਮੰਝ ਜੀ। ਠੀਕ ਹੈ ਪਿਆਰਿਓ। ਹਾਂਜੀ, ਇਸ ਤੋਂ ਅਗਲੇ ਪ੍ਰਸ਼ਨ ਜਿਹੜੇ ਦੋ ਹੋਰ ਨੇ ਆਪਾਂ ਪੁੱਛਣੇ ਆ। ਪ੍ਰਸ਼ਨ ਨੰਬਰ ਦੋ, ਭਾਈ ਮੰਝ ਕਿਸ ਦਾ ਪੁਜਾਰੀ ਸੀ? ਦੱਸੋ ਜੀ, ਭਾਈ ਮੰਝ ਗੁਰੂ ਨਾਲ ਜਦੋਂ ਜੁੜਿਆ ਨਹੀਂ ਸੀ ਪਹਿਲਾਂ ਕਿਹਦੀ ਪੂਜਾ ਕਰਦਾ ਹੁੰਦਾ ਸੀ ਇਹ ਦੱਸੋ। ਤੇ ਇਸ ਤੋਂ ਅਗਲਾ ਪ੍ਰਸ਼ਨ ਹੈ ਜੀ, ਭਾਈ ਮੰਝ ਕਿਸ ਸਥਾਨ ਤੇ ਗੁਰੂ ਅਰਜਨ ਦੇਵ ਜੀ ਨੂੰ ਮਿਲੇ ਸਨ? ਭਾਈ ਮੰਝ ਜੀ ਗੁਰੂ ਅਰਜਨ ਸਾਹਿਬ ਨੂੰ ਕਿਹੜੇ ਥਾਂ ਤੇ ਮਿਲੇ ਸੀਗੇ ਪਹਿਲੀ ਵਾਰੀ? ਦੱਸੋ ਦੱਸੋ ਪਿਆਰਿਓ, ਇਹ ਤਾਂ ਕੱਲ੍ਹ ਨੂੰ ਸਰਵਣ ਕਰ ਲਾਂਗੇ। ਓਨਾ ਚਿਰ ਆਪਾਂ ਜਿਹੜੇ ਨਾਮ ਹੋਰ ਆਏ ਆ ਗੁਰਮੁਖਾਂ ਦੇ ਆਪਾਂ ਵਰਣਨ ਕਰ ਦਈਏ। ਇਹ ਗੁਰਮੁਖ ਗੁਰੂ ਭਲਾ ਕਰੇ, ਗੁਰੂ ਭਲਾ ਕਰੇ। ਗੁਰਦੀਪ ਸਿੰਘ।
ਭੈਣ ਜੀ ਕੁਲਵਿੰਦਰ ਕੌਰ ਤੇ ਇਸ ਤੋਂ ਇਲਾਵਾ ਜਸਮੀਤ ਸਿੰਘ ਮਾਨ, ਗੁਰਤੇਜ ਸਿੰਘ ਤੇ ਹੋਰ ਗੁਰਮੁਖ ਪਿਆਰੇ ਸਵਰਨ ਸਿੰਘ ਜੀ ਆਏ ਹੋਏ, ਹਾਜ਼ਰ ਹੋਏ ਹੈ। ਤੇ ਗੁਰਮੁਖ ਪਿਆਰਿਓ, ਕਾਫੀ ਸਰੀਰ ਜਿਹੜੇ ਆ ਹਾਜ਼ਰ ਹੋਏ ਆ, ਸਭ ਦਾ ਧੰਨਵਾਦ ਗੁਰਮੁਖਾਂ ਦਾ। ਇਸੇ ਤਰ੍ਹਾਂ ਪਿਆਰਿਓ ਹਾਜ਼ਰੀਆਂ ਲਾਉਂਦੇ ਰਿਹਾ ਕਰੋ। ਜਤਿੰਦਰ ਸਿੰਘ ਮਾਨ ਜੀ ਹਾਜ਼ਰੀਆਂ ਭਰ ਰਹੇ ਹੈ ਤੇ ਕੇ ਐਸ ਮਾਨ ਹਾਜ਼ਰੀਆਂ ਭਰ ਰਹੇ ਹੈ ਤੇ ਸਾਰੇ ਪਿਆਰਿਓ ਹਾਜ਼ਰੀਆਂ ਲਵਾਇਆ ਕਰੋ। ਪ੍ਰਕਾਸ਼ ਸਿੰਘ ਸਿੱਧੂ ਜੀ, ਗੁਰਮਨ ਸਿੱਧੂ, ਸੰਦੀਪ ਸਿੰਘ ਦੀਪ ਤੇ ਸਾਰੇ ਹਾਜ਼ਰੀਆਂ ਲਵਾ ਰਹੇ ਆ। ਪਿਆਰ ਵਾਲੇ ਗੁਰਮੁਖੋ, ਨਿਤਾ ਪ੍ਰਤੀ ਹਾਜ਼ਰੀਆਂ ਲਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਕਰਮਜੀਤ ਸਿੰਘ ਜੀ ਹਾਜ਼ਰ ਹੋਏ ਆ, ਨਾਲ ਜੁੜੇ ਹੋਏ ਆ, ਚੈਨਲ ਤੇ ਨਾਲ ਵੇਖ ਰਹੇ ਪ੍ਰੋਗਰਾਮ ਨੂੰ। ਜਗਜੀਤ ਸਿੰਘ ਜੀ ਭੁੱਲਰ ਜੀ ਹਾਜ਼ਰੀਆਂ ਲਵਾ ਰਹੇ ਆ, ਵੀ ਜੁੜੇ ਹੋਏ ਆ, ਪ੍ਰੋਗਰਾਮ ਵੇਖ ਰਹੇ ਆ। ਐਸ਼ ਜਸਮੀਤ ਸਿੰਘ ਮਾਨ ਤੇ ਹੋਰ ਵੀ ਬੜੇ ਗੁਰਮੁਖ ਪਿਆਰੇ ਹਾਜ਼ਰੀਆਂ ਭਰ ਰਹੇ ਆ, ਸਭ ਦਾ ਧੰਨਵਾਦ। ਤੇ ਨਿਤਾ ਪ੍ਰਤੀ ਪਿਆਰਿਓ ਹਾਜ਼ਰੀਆਂ ਭਰਿਆ ਕਰੋ, ਲਾਹਾ ਲਿਆ ਕਰੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਰਨ ਕਰਨਲ ਜੋਤ ਕਰਨਲ ਜੋਤ ਸਿੰਘ ਸਰਾਂ ਹਾਜ਼ਰੀਆਂ ਲਵਾ ਰਹੇ ਆ ਜੀ ਤੇ ਸਭ ਦਾ ਧੰਨਵਾਦ ਵੀਰਾਂ ਦਾ, ਗੁਰਮੁਖਾਂ ਦਾ। ਸੋ ਹਾਜ਼ਰੀਆਂ ਭਰਿਆ ਕਰੋ ਪਿਆਰਿਓ, ਇਸੇ ਤਰ੍ਹਾਂ ਟਾਈਮ ਤੋਂ ਟਾਈਮ ਕੱਢ ਕੇ ਰੋਜ਼ ਹੀ ਹਾਜ਼ਰੀਆਂ ਭਰਨੀਆਂ। ਕਮਲ ਜੋਤ ਸਿੰਘ ਸਰਾਂ ਇਹ ਵੀ ਹਾਜ਼ਰੀਆਂ ਲਵਾ ਰਹੇ ਆ, ਸਭ ਦਾ ਧੰਨਵਾਦ। ਰਮਨਦੀਪ ਸਿੰਘ ਮਾਨ ਹਾਜ਼ਰੀਆਂ ਲਵਾ ਰਹੇ ਆ, ਧੰਨਵਾਦ। ਸਾਰੇ ਗੁਰਮੁਖਾਂ ਦਾ ਧੰਨਵਾਦ ਜਿਨ੍ਹਾਂ ਨੇ ਭਾਈ ਹਾਜ਼ਰੀਆਂ ਭਰੀਆਂ, ਲਾਹਾ ਲਿਆ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੀਆਂ ਝੋਲੀਆਂ ਭਰਨ, ਚੜ੍ਹਦੀ ਕਲਾ ਵਾਲਾ ਜੀਵਨ, ਗੁਰੂ ਘਰ ਦਾ ਪਿਆਰ, ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਸੋ ਸਾਰੀ ਸੰਗਤ ਵੀਰਾਂ ਦਾ, ਗੁਰਮੁਖਾਂ ਦਾ, ਭੈਣਾਂ ਦਾ, ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਲਾਹਾ ਲਿਆ। ਗੁਰੂ ਸਾਹਿਬ ਕਿਰਪਾ ਕਰਨ, ਨਿਤਾ ਪ੍ਰਤੀ ਅੱਠ ਵਜੇ ਹਾਜ਼ਰੀਆਂ ਭਰਿਆ ਕਰੋ ਪਿਆਰਿਓ ਜੀ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਜੀ। ਗੁਰਫਤਿਹ ਦੀ ਪਾਓ ਸਾਂਝ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।